ਇਹ ਹੈਗਾ
ਮੈਂ ਬਹੁਤ ਘੱਟ ਲੈਂਦੀ।
ਸੂਟਾਂ ਵਾਲੀ ਦੁਕਾਨ ਆ ਗਈ ਘਰੇ ਹੀ
ਹੂੰ।
ਤੇ ਬੀਬੀਆਂ ਪੈ ਗਈਆਂ ਟੁੱਟ ਕੇ ਤੇ ਲੈ ਜਾਣਾ ਕਹਿੰਦੀਆਂ ਮੇਲਾ ਲੁੱਟ ਕੇ।
ਲੈ ਜਾ ਮੇਰਾ
ਉਧਰ ਵੇ ਮੇਲਾ ਲੁੱਟਿਆ ਆ ਲੁੱਟ ਲਿਆ ਹੀ ਮੈਂ ਪਹਿਲਾਂ ਹੀ।
ਸਾਰੀਆਂ ਚੁੰਨੀਆਂ, ਸਾਰੀਆਂ ਚੁੰਨ, ਮੇਰੀ ਗੱਲ ਸੁਣ, ਲੈਣ ਦੀ ਬਾਅਦ ਚ ਵੇਖਾਂਗੇ, ਪਹਿਲਾਂ ਸਾਰੀਆਂ ਚੁੰਨੀਆਂ ਲੈ ਕੇ ਤੇ ਰੀਲ ਬਣਾ ਲਾ।
ਆਹ ਸੋਹਣਾ ਰੰਗ।
ਆਹ ਵੀ ਠੀਕ ਹੈ ਕਲਰ।
ਹਾਂ, ਇਹ ਵੀ ਚੰਗਾ ਮਹਿੰਦੀ।
ਇਹਦੇ ਚ ਕਲਰ ਹੈਗਾ।
ਰਾਣੀ ਕਲਰ ਹੋਵੇ ਤੇ ਮੇਰੇ ਕੋਲ ਬਚ ਕੇ।
ਹੂੰ।
ਰਾਣੀ ਕਲਰ ਕਿਹਨੂੰ ਕਹਿੰਦੇ ਆ?
ਇਹਨੂੰ ਮੈਂ ਰਾਣੀ ਤੇ ਇਹ ਕਲਰ।
ਇਹ ਤੇ ਗੁਲਾਬੀ ਹੈ,
ਆਹ ਤਾਂ ਬਹੁਤਾ ਨਿੱਕਾ ਵਾ ਹੈ ਨੀ,
ਇਹ ਤੇ ਨਾਭੀ ਹੈ।
ਹੈਂ, ਇਹ
ਆਹ ਬਹੁਤਾ ਨਿੱਕਾ।
ਇਹ ਛੋਟੇ ਇਹ ਛੋਟੇ ਨੇ
ਛੋਟੀਆਂ ਵਾਲੀਆਂ ਸਟਾਲ ਟਾਈਪ ਉਹਦੇ ਚ ਕਾ ਹੀ
ਹੂੰ।
ਭੂਆ, ਲੈਣਾ ਸੂਟ ਤੂੰ?
ਮੈਂ ਇਹ ਨੀ ਰੰਗ ਲੈਣਾ, ਮੈਂ ਤਾਂ ਫਿੱਕਾ ਜਿਹਾ ਇਹੋ ਜਿਹਾ ਮੈਨੂੰ ਪਸੰਦ ਆਇਆ ਸੀ।
ਹਾਂ।
ਆਹ ਮਹਿੰਦੀ ਵਧੀਆ।
ਇਹ ਫਿੱਕੇ ਫਿਰ ਇਹ ਹੈਗੇ ਨਾ, ਫਿੱਕੇ
ਇੱਧਰ ਦੀ
ਆਹ ਬਹੁਤਾ ਨਿੱਕਾ
ਇਹਨਾਂ ਚ ਹੈਗੇ ਨੇ, ਉਹਦੇ ਚੋਂ ਨਾ ਫਿੱਕੇ ਘੱਟ ਆਉਂਦੇ।
ਆ ਹੀ ਇੱਧਰ
ਪੋਣਾ ਜਿਹਾ, ਆਹ ਤਾਂ ਬਹੁਤਾ ਪੋਣਾ ਜਿਹਾ।
ਇਹ ਸਟਾਲ ਆ।
ਨਹੀਂ, ਆਹ ਸਟਾਲ ਹੈਗਾ ਛੋਟਾ ਪੀਸ ਹੈਗਾ ਨਾ।
ਚੁੰਨੀਆਂ ਆਈ ਵਧੀਆ ਕਲਰ।
ਆਹ
ਪਹਿਲੇ ਸੂਟ ਵੇਖੀਏ ਵੀ।
ਸੋਹਣੇ ਆ, ਸੋਹਣੇ ਆ, ਪਰ ਲੈਣੇ ਨਹੀਂ, ਵੇਖੀ ਜਾਓ।
ਮੰਜਾ ਲਿਆਓਗੇ ਦੀਦੀ? ਇੱਥੇ ਰੱਖ ਲਓ ਨਾ।
ਮੰਜਾ ਲਾ ਲਓ ਉਹ ਲਾ ਲਓ।
ਹਾਂ, ਇੱਧਰ
ਮੰਜਾ ਤੇ ਲਿਆ ਕੇ ਦੋ ਉਹਨੂੰ ਵਿਚਾਰੇ ਨੂੰ, ਪਾਵੇ ਖਲਾਰਾ ਇੱਧਰ। ਭੂਆ ਸੂਟ ਵੇਖ ਕੇ ਆਈ ਲੱਗਦੀ ਹਨਾ, ਮੈਨੂੰ ਪਤਾ ਲੱਗ ਗਿਆ, ਭੂਆ ਨੂੰ ਪਤਾ ਲੱਗ ਗਿਆ ਭਾਈ ਆ ਗਿਆ।
ਮੈਂ ਵੇਖ ਕੇ ਆਈ। ਹੂੰ। ਆਹ ਰੰਗ ਸੋਹਣਾ ਨਾ, ਆਹ ਮੈਨੂੰ ਸੋਹਣਾ ਲੱਗੂ।
ਹੂੰ ਹੂੰ
ਮੈਂ ਲੈਣੀ ਤੇ ਬਹੁਤ ਘੱਟ ਵਾ, ਪਰ ਲੈ ਲੈਣੀ।
ਨਹੀਂ ਨਹੀਂ, ਸਹੀ ਆ ਰੰਗ ਤੇਰੇ ਤੇ ਜੱਚਣਾ ਵੀ ਬੜਾ ਹੀ।
ਬਹੁਤ ਸੋਹਣਾ ਹੈ।
ਹੂੰ।
ਭਾਵੇਂ ਫੁੱਫੜ ਨੂੰ ਵਿਖਾ ਕੇ ਵੇਖ ਲਈ, ਉਹਨੇ ਕਹਿਣਾ,
ਫੁੱਫੜ ਤਾਂ ਸਾਰੀ ਉਮਰ ਲੰਘ ਗਈ, ਉਹਨੇ ਮੈਂ ਨੀ ਪਸੰਦ ਆਈ ਤੇ ਸੂਟ ਕਿੱਥੋਂ ਪਸੰਦ ਆਉਣਾ।
ਉਹਨੇ ਵੇਖੀ ਕਹਿਣਾ, ਸਿੰਦੋ I like you, ਆ ਸਿੰਧੀ I like you.
Sindhi Sindhi.
ਇਹ ਦੁਪੱਟੇ ਵਾਲਾ ਹੈਗਾ ਦੀਦੀ, ਪਿਓਰ ਦੁਪੱਟਾ।
ਵੇਖੋ ਚੁੰਨੀਆਂ, ਇਹ ਚੁੰਨੀਆਂ ਕਿ ਸੂਟ ਵਾ?
ਇਹ ਸੂਟ ਆਹ ਨਾਲ
ਇਹ ਸ਼ਰਟ ਹੈਗੀ ਦੀਦੀ,
ਸੂਟ
ਚੁੰਨੀ।
ਆਹ ਦੁਪੱਟਾ ਨਾਲ ਪਿਓਰ ਚ।
ਆ, ਦੁਪੱਟਾ।
ਇਹ ਆਨਲਾਈਨ ਸ਼ਾਪਿੰਗ,
ਆਨਲਾਈਨ ਸ਼ਾਪਿੰਗ ਆ ਇਹ। ਸੂਟ ਨਹੀਂ ਆਨਲਾਈਨ ਆਉਂਦੇ, ਭਾਈ ਆ ਜਾਂਦਾ ਨਾਲ।
ਆਨਲਾਈਨ ਮੰਗਾਣਾ ਹੋਵੇ।
ਇਹ ਵੀ ਇਹਦੇ ਚ
ਬੜੇ ਚਿਰ ਬਾਅਦ ਆਇਆ ਹਨਾ।
ਹੈਂ,
ਹੂੰ ਸਾਲ ਡੇਢ ਸਾਲ ਹੋ ਗਏ ਨਾ,
ਹੂੰ
ਸਾਲ ਬਾਅਦ।
ਵੱਧ ਹੀ ਹੋ ਗਿਆ ਮੇਰੇ ਖਿਆਲ। ਆਹ
ਇਹਦਾ ਕੀ ਰੇਟ ਵੀ?
ਇਹ ਦੀਦੀ ਛੇ ਸੌ ਰੁਪਏ ਲਾ ਦਾਂਗਾ
ਹੂੰ, ਛੇ ਸੌ ਜ਼ਿਆਦਾ ਹੀ ਆ।
ਸੂਟ ਸੋਹਣੇ ਹੁੰਦਾ।
ਜੀ। ਸਾਰੇ ਜ਼ਿਆਦਾ ਆਣਗੇ, ਰੇਟ ਦਾ ਫਰਕ ਨਿਕਲਿਆ, ਦਸ ਰੁਪਏ ਦਾ ਵੀ ਦੇਣਦਾਰ ਹੋਵਾਂਗਾ।
ਠੀਕ ਆ।
ਹਾਂਜੀ, ਹੁਣ ਇਹ ਚੀਜ਼ ਹੈਗੀ ਹੈ, ਇਹ ਮਹਿੰਗਾ ਹੈਗਾ ਥੋੜਾ। ਇਹ ਪਿਓਰ ਦੁਪੱਟਾ।
ਇਹ ਮੋਟਾ ਮੋਟਾ ਨਹੀਂ?
ਨਹੀਂ ਨਹੀਂ, ਮੋਟਾ ਨਹੀਂ ਹੈਗਾ, ਕਾਟਨ ਹੈਗੀ ਪਿਓਰ।
ਨਹੀਂ, ਇਹਦਾ ਉਹ ਆ ਨਾ ਪ੍ਰਿੰਟ ਹੀ ਇਦਾਂ ਦਾ।
ਇਹ ਦੁਪੱਟਾ ਹੈਗਾ ਇਹਦਾ ਹਾਂ, ਇਹ ਉਹਦੇ ਚ ਕਲਰ ਹੈਗਾ।
ਸਲਵਾਰ ਨਾਲ ਕਿਹੜੀ?
ਇਹਦਾ ਨਾਲ ਇਹ ਸਲਵਾਰ ਹੈਗੀ ਜੇ। ਇੱਕ ਇਹ ਹੈਗਾ ਕਿਹਦੇ ਚ?
ਇਹਦੇ ਚ ਕਲਰ ਹੈਗਾ ਇਹਦੇ ਚ
ਨਹੀਂ, ਉਹ ਚ ਦੀਦੀ ਇੱਕ ਹੈਗੀ ਹੁਣ ਉਹੀ ਰਹਿ ਗਿਆ।
ਸਿੰਗਲ ਹੀ ਹੈ।
ਹਾਂ, ਕਲਰ ਵੀ ਸੋਹਣਾ ਹੀ ਇਹਨੂੰ ਕਿਹਾ,
ਬਲੈਕ ਹੈਗਾ ਥੋੜਾ ਵੱਖਰਾ ਪ੍ਰਿੰਟ ਹੈਗਾ।
ਹੂੰ।
ਇਹ ਵੀ ਕਲਰ ਸੋਹਣਾ ਵਾ।
ਆਹ
ਇਹਨੂੰ ਕਿਹੜਾ ਕਲਰ ਕਹਿੰਦੇ? ਕੌਫੀ?
ਕੋਕ
ਆਹ ਕੋਫੀ
ਆਹ ਲਓ,
ਸੁਮਨ ਲੱਲਾ, ਆ ਵੀ ਸੋਹਣਾ ਰੰਗ ਆ ਵੀ ਸੋਹਣਾ।
ਆਹ ਲਓ।
ਆਹੋ, ਲੋਕਾਂ ਤੇ ਬਹੁਤ ਗਾੜੇ ਗਾੜੇ ਪਾਏ ਆ।
ਹੋਰ
ਮੈਂ ਪਾਉਣੀ ਬਹੁਤ ਫਿੱਕੇ ਫਿੱਕੇ।
ਨਹੀਂ, ਸੂਟ ਸੋਹਣੇ ਆ ਸਾਰੇ ਹੀ। ਫਿੱਕੇ ਅਜੇ ਨਾ ਨਾ ਪਾਇਆ ਕਰ ਤੂੰ, ਐਵੇਂ ਫਿੱਕੇ ਪਾਈ ਜੰਨੀ। ਤੂੰ ਕੁੜੀ ਚਿੜੀ ਬਣ ਕੇ ਰਿਹਾ ਕਰ, ਤੂੰ ਹੀਰੋਇਨ ਆ।
ਹੀਰੋਇਨ ਤੇ ਹੈਗੀ ਆ ਪਰ
ਪਰ ਕੀ, ਇਹ ਜਿਹੜੇ ਤਾਂ ਪਰ ਪੂਰਾ ਨੇ ਮੈਂ ਕੱਟ ਦੇਣੇ ਈ ਓ।
ਆ ਸੋਹਣਾ ਸੋਹਣਾ
ਕੱਟਦਾ ਪਰ ਕੱਢ ਦਈਏ।
ਆਹੋ,
ਠੀਕ ਆ।
ਪਰ ਜਿਹੜਾ ਬੜੀ ਮਾੜੀ ਚੀਜ਼ ਵਾ, ਇਹ ਬੰਦੇ ਨੂੰ ਡਾ ਦਿੰਦਾ ਵਾ।
ਚੰਗਾ ਪੁੱਤ।
ਬਾਕੀ ਇਹ ਹੈਗੀ ਮੈਂ ਵੀ
ਤੇ ਸਲਵਾਰ ਕਿੰਨੀ
ਸਲਵਾਰ ਨਹੀਂ, ਇਹ ਨਹੀਂ ਮੈਂ ਇਹੋ ਜਿਹੇ ਰੰਗ ਨਹੀਂ ਮੈਨੂੰ ਚੰਗੇ ਲੱਗਦੇ, ਇਹੋ ਜਿਹੇ ਰੰਗ ਨਹੀਂ ਮੈਨੂੰ ਚੰਗੇ ਲੱਗਦੇ,
ਉਹ ਢਾਈ ਤੋਂ ਵੱਧ, ਹਾਂ ਢਾਈ ਤੋਂ ਵੱਧ ਹੋਏਗੀ, ਘੱਟ ਨਹੀਂ। ਇਹ ਆਲ ਓਵਰ ਹੈਗਾ ਦੀਦੀ, ਇਹ ਦੁਪੱਟੇ ਤੋਂ ਬਿਨਾਂ ਆਏ ਨੇ ਪ੍ਰਿੰਟ ਚ।
ਹੂੰ।
ਹਾਂ ਹਾਂ
ਇਹੋ ਜਿਹੇ ਰੰਗ ਨਹੀਂ ਮੈਨੂੰ ਚੰਗੇ ਲੱਗਦੇ ਸੂਟ। ਤੁਹਾਨੂੰ ਕੁੜੀਆਂ ਚਿੜੀਆਂ ਨੂੰ ਲੱਗਦੇ ਆ।
ਸੂਟ ਤੇ ਸਾਰੇ ਹੀ ਸੋਹਣੇ ਆਉਂਦਾ।
ਇਹ ਪਿਓਰ ਕਾਟਨ ਹੈਗੀ ਸਰ।
ਕਾਦੀ ਸੇਲ ਲੱਗੀ ਆ, ਕਾਦੀ ਸੇਲ ਲੱਗੀ ਆ
ਆਹ ਫੜੀਆਂ ਨਾ ਮੈਚਿੰਗ ਚੁੰਨੀਆਂ ਹੋਣੀਆਂ ਹਨਾ।
ਕਾਹਦੀ?
ਆ ਲੈ ਲੈਣੀ ਵੀਰੇ।
ਇਹਨਾਂ ਦੀ ਸੂਟਾਂ ਦੀ?
ਹੂੰ
ਕੋਈ ਨਹੀਂ ਕੋਈ
ਆਂਦੇ ਬੜੇ ਸਸਤੇ, ਕੱਲ ਸਿੱਪੂ ਹੁਣਾਂ ਖੜੇ ਆ।
ਹੂੰ
ਆਂਟੀ ਜੀ, ਕੱਪੜਾ ਇੱਕ ਮੇਲ ਨਹੀਂ ਹੈਗਾ ਕਿਤੇ ਵੀ। ਸੂਟ ਤੇ ਡੇਢ ਸੌ ਦਾ ਵੀ ਮਿਲ ਜਾਣਾ ਤੁਹਾਨੂੰ।
ਹੂੰ
ਡੇਢ ਦੋ ਸੌ ਦੋ ਸੌ ਦੇ, ਢਾਈ ਢਾਈ ਸੌ ਦੇ ਗਰਮੀਆਂ ਵਾਲੇ, ਗਰਮੀਆਂ ਵਾਲੇ।
ਹਾਂਜੀ, ਤਾਂ ਹੀ ਮੈਂ ਕਹਿਣਾ ਸੂਟ ਤੇ ਡੇਢ ਸੌ ਦਾ ਵੀ ਮਿਲ ਜਾਣਾ।
ਉਹ ਦੱਸਣ ਤੇ ਡਿਆ ਵੀ ਸੂਟ ਤੇ ਕਹਿੰਦਾ ਡੇਢ ਸੌ ਦਾ ਵੀ ਮਿਲ ਜਾਣਾ।
ਡੇਢ ਸੌ ਦਾ ਵੀ ਹੈਗਾ ਸੂਟ ਤੇ, ਕਿਹੜੀ ਚੀਜ਼ ਨਹੀਂ ਹੈਗੀ।
ਹਾਂ ਹਾਂ ਹੈਗੇ ਪੁੱਤ, ਹੈਗੇ ਪੁੱਤ, ਹੈਗੇ ਆ, ਸੌ ਸੌ ਦੇ ਵੀ ਹੈਗੇ ਈ
ਹੂੰ।
ਇਹ ਕਿੰਨੇ ਕਿੰਨੇ
ਓ।
ਮੈਂ ਇਹ ਚਾਰ ਸੌ ਦਾ ਲਾਵਾਂਗੇ, ਪਿਓਰ
ਵਾਲੇ ਆ?
ਇੰਨੇ ਕੁ ਫੁੱਲ ਜਾਂਦਾ ਵੇਖ ਲੈਂਦੇ ਕੁੜੀਆਂ ਨੂੰ।
ਕਾਟਨ ਹੈਗੀ, ਇਹ 'ਚ ਮਿਕਸ ਕੋਈ ਨਹੀਂ ਹੋਏਗਾ।
ਆਹ ਕਿੰਨੇ ਵਾਲਾ ਵਾ ਵੀਰੇ?
ਜਿਹੜੇ ਤਿੰਨ ਸੌ ਦੇ ਕਹਿਣ ਡਈ ਉਹ ਕਿੰਨੇ
ਇਹ ਵੀ ਚਾਰ ਸੌ ਦਾ ਦੇ ਤਿੰਨ ਸੌ ਵਾਲਾ, ਤਿੰਨ ਸੌ ਵਾਲੇ ਇੱਕ ਦੋ ਹੈਗੇ, ਮੈਂ ਦੇ ਦਿੰਦਾ ਕੋਈ।
ਇਹੋ ਜਿਹੇ ਬੜੇ ਪਾਇਆ ਮਨਪ੍ਰੀਤ ਲੋਕਾਂ ਫੁੱਲਾਂ ਵਾਲੇ ਹੈ।
ਉਹਨੇ ਜਵਾਰੇ ਨੇ ਸਾਰਾ ਖਲਾਰਾ ਪਾਤਾ ਤੁਹਾਡੇ ਲਈ।
ਮਨਪ੍ਰੀਤ,
ਹੂੰ।
ਤੇ ਹੁਣ ਵੇਖ ਕੇ ਲੈਣੇ ਆ,
ਇਹੋ ਜਿਹੇ ਫੁੱਲਾਂ ਵਾਲੇ ਬੜੇ ਲੋਕਾਂ ਪਾਏ ਆ ਤੇ ਨਾਲ
ਆ ਲਓ, ਆ ਲਓ,
ਪਸੰਦ
ਸਾਫ ਸਲਵਾਰਾਂ।
ਇਹ ਵੀ ਤਿੰਨ ਸੌ ਦਾ ਹੈਗਾ, ਤਿੰਨ ਸੌ ਲਾਵਾਂਗੇ।
ਕਰਨੇ ਵੇਖ।
ਸੁੱਖ ਨੂੰ ਮੈਂ ਕਹਿਣ ਡਿਆ ਸੀ, ਮੈਂ ਕਿਹਾ ਚੰਗੇ ਚੰਗੇ ਤੇ ਤੁਸੀਂ ਇੱਥੇ ਰੱਖ ਲਏ ਹੋਣੇ।
ਹੂੰ।
ਆਂਦੀ ਨਹੀਂ, ਇੱਥੇ ਇੱਕ ਦੋ ਹੀ ਲਿਆ ਵਾ।
ਆ ਲਓ, ਇਹ ਵੀ ਤਿੰਨ ਸੌ ਦਾ, ਇਹ ਵੀ ਤਿੰਨ
ਮੰਦੇ ਦਾ ਵੇਖਿਓ।
ਸੂਟ
ਸੌ ਦਾ ਦੀਦੀ।
ਹੂੰ।
ਸੋਹਣਾ ਪੁੱਤ।
ਉਹਨੂੰ ਤਾਂ ਮੈਂ ਪਹਿਲਾਂ ਕਿਹਾ ਵੀ ਜੇਬ ਹੌਲੀ ਕਰਨ ਨੂੰ ਤਿਆਰ ਹੋ ਜਾ।
ਉਹ ਆਹ ਵੀ ਰੰਗ ਕਿੱਡੇ ਸੋਹਣੇ। ਤੂੰ ਫੁੱਲਾਂ ਵਾਲੇ ਨੂੰ ਜੀ ਕਰਦਾ ਹੈ?
ਹੂੰ।
ਫੁੱਲਾਂ ਵਾਲੇ ਨੂੰ ਜੀ ਕਰਦਾ
ਮੇਰਾ ਤਾਂ ਜੀ ਬੜਿਆਂ ਨੂੰ ਕਰਦਾ।
ਨਹੀਂ?
ਇਹਦਾ ਇਹਦਾ ਤੇ ਜੀ ਕਰਨਾ ਵੀ ਆ ਸਾਰੇ ਰੱਖ ਲਾਂ।
ਆਹ ਵੇ ਆਹ ਜਿਹੜੇ ਸੁਮਨ ਆਹ ਫੁੱਲਾਂ ਜਿਹਾ ਇਹ ਜ਼ਿਆਦਾ ਸੋਹਣੇ ਆ ਫੁੱਲਾਂ ਫੱਲਾਂ ਵਾਲੇ।
ਆਹ ਤਿੰਨ ਤਿੰਨ ਸੌ ਦੇ ਵੀ ਬੜੇ ਸੋਹਣੇ ਆ।
ਆ ਆਹ ਫੁੱਲ ਨਾਲੋਂ ਇੱਕ ਇਹਦਾ ਅਠਾ ਨਹੀਂ ਇੰਨਾ ਹੈਗਾ ਫੁੱਲਾਂ ਦਾ।
ਭੂਆ, ਤੈਨੂੰ ਕਿਹੜਾ ਪਸੰਦ ਆਇਆ
ਆ ਲਓ ਆਹ ਜਿਹੜਾ
ਆ ਮੈਚਿੰਗ ਹੈਗਾ ਤੇ ਤਿੰਨ ਸੌ ਚ ਲਾ ਦਾਂਗੇ।
ਸੂਟ?
ਇਹਦੀ ਕਮੀਜ਼ ਦਾ ਕੱਪੜਾ ਤਿੰਨ ਮੀਟਰ ਹੈਗਾ ਜੇ,
ਆ ਜਿਹੜਾ
ਹੂੰ।
ਆਹ ਸੁਣੋ ਨਾ।
ਤਿੰਨ ਸੌ ਰੁਪਏ ਲਾ ਦਾਂਗਾ।
ਆਹ ਕੀਤਾ ਸਾਡੀ ਵੱਡੀ ਹੀਰੋਇਨ ਨੇ ਪਸੰਦ
ਕਮੀਜ਼ ਦਾ ਕੱਪੜਾ ਤਿੰਨ ਮੀਟਰ ਹੈਗਾ ਜੇ,
ਤੂੰ ਲੈਣਾ ਕਿ ਮੈਂ ਲਵਾਂ?
ਰੰਗ
ਦੇਖ ਲਓ, ਲੈ ਲਓ।
ਵੇਖ ਲੈ, ਤੂੰ ਦੱਸ ਦੱਲੂ ਤੁਸੀਂ।
ਸੋਹਣਾ ਵਾ।
ਆਹ ਵੱਖਰੀ ਆ ਨਾਲ ਬਾਹਾਂ ਕਿ ਕੀ ਆ ਪਿਛਲਾ ਪਾਸਾ
ਇਹ ਵੀ ਤਿੰਨ ਸੌ ਦਾ ਹੈਗਾ।
ਸਲਵਾਰ ਜ਼ਿਆਦਾ ਤਾਂ ਨਹੀਂ ਪਤਲੀ?
ਪਤਾ ਨਹੀਂ, ਮੈਨੂੰ ਪਤਾ ਹੋਣਾ ਭਾਅ ਨੂੰ।
ਪੁੱਛ ਲੈਨੇ ਆ।
ਨਹੀਂ, ਉਹ ਜਿਹੜੇ ਡਬਲ ਪਾਇਆ
ਬਾਕੀ ਸੀਨ ਵਾਲੀਆਂ ਆਪੇ ਪਤਾ ਲਾ ਲੈਂਦੀਆਂ ਹੁੰਦੀਆਂ।
ਹੂੰ, ਉਹ ਲਾ ਲੈਨੇ ਆ।
ਇਹਦੇ ਨਾਲ ਦੀ ਸਲਵਾਰ।
ਜ਼ਿਆਦਾਤਰ ਨਾ ਲਾਈਟ ਹੈਗੀ ਆ ਇੱਕ ਤਾਂ, ਇਹ ਵੀ ਤਿੰਨ ਸੌ ਦਾ ਲੱਗਦਾ ਹੈ।
ਸੂਟ ਹੀ ਸੂਟ, ਸੂਟ ਹੀ ਸੂਟ।
ਇਹਦੇ ਨਾਲ ਢਾਈ ਮੀਟਰ ਸਲਵਾਰ ਹੈਗੀ, ਤਿੰਨ ਮੀਟਰ ਸ਼ਰਟ ਦਾ ਹੈਗਾ।
ਸੇਲ ਸੇਲ ਸੇਲ।
ਆਹ ਜਿਹੜਾ ਪ੍ਰਿੰਟ ਇਹ ਬਹੁਤ ਲੋਕਾਂ ਪਾਇਆ,
ਮੈਂ ਨਹੀਂ ਪਾਇਆ ਪਰ।
ਪਰ ਤੂੰ ਨਹੀਂ ਪਾਇਆ। ਲੋਕਾਂ ਦੇ ਆਹ ਪ੍ਰਿੰਟ ਬਹੁਤ ਹੀ ਪਾਇਆ, ਬੜੇ
ਹੂੰ।
ਕੋਈ ਨੀ, ਮੈਂ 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 ਪਾ ਲੈਣਾ।
ਹੀ ਲੋਕਾਂ ਦੇ ਵੇਖੇ।
ਫਿਰ ਹੁਣ ਨਾ ਲਈਏ?
ਮੈਂ ਪਾ ਲੈਣਾ।
ਨਹੀਂ, ਮੈਂ ਕਿਹਾ ਮੈਂ ਬਹੁਤ ਵੇਖਿਆ ਆ,
ਇਹ ਸੋਹਣਾ, ਮੈਚਿੰਗ ਬੜੀ ਵਧੀਆ ਹੋਈ ਆ।
ਹੂੰ।
ਆਹੋ।
ਪਰ ਮੈਚਿੰਗ ਤਾਂ ਸੋਹਣੀ ਆ, ਪਰ ਆਹ ਜਿਹੜਾ ਛਾਪਾ ਨਾ ਇਹ ਸੁਮਨ ਨੇ ਆਪਣੇ ਇੰਨਿਆਂ ਲੋਕਾਂ ਪਾਇਆ ਬਹੁਤ।
ਆਹ ਇਹਦੇ ਚਾਰ ਸੌ ਦੀ ਸ਼ਿਪਿੰਗ, ਚਾਰ ਸੌ ਦੀ ਆ ਰਿਓਨ ਹੈਗੀ ਵਧੀਆ, ਉਹਨਾਂ ਲਾਈਨਾਂ ਵਾਲਾ ਵਰਕ ਹੈ ਉਹਦੇ 'ਚ।
ਉਹਨੇ ਉਹਨੇ ਇਹਨਾਂ ਲੈਣੇ ਨਹੀਂ ਜਿੰਨੇ ਉਹ ਵਿਚਾਰਾ ਖਲਾਰੀ ਜਾਣ ਡਿਆ।
ਇੱਧਰ ਲਾਲ ਨਾਲੋਂ ਆਹ ਸੋਹਣਾ
ਕੋਈ ਗੱਲ ਨਹੀਂ,
ਆਹ ਦੇ ਨਾਲੋਂ ਇਹਦਾ ਠਾ ਜ਼ਿਆਦਾ ਹੈ ਹੈਨੀ।
ਹੂੰ। ਹੂੰ। ਇੱਕ ਮੈਂ ਆਹ ਲੈਣ ਲੱਗੀ।
ਇਹ ਲੱਲਾ
ਇੱਕ ਉਹ ਕਾਲਾ ਜਿਹਾ ਵੀ ਸੋਹਣਾ ਸੀਗਾ।
ਹੂੰ, ਇੱਕ ਆਹ ਕਾਲਾ।
ਇੱਕ ਆਹ ਕਾਲਾ ਜਿਹਾ।
ਹੂੰ, ਇਹਦੇ ਚ ਹੋਰ ਹੈਗੇ ਰੰਗ ਵੀਰੇ?
ਕਾਲੇ ਤੇਰੇ ਕੋਲ ਅੱਗੇ ਵੀ ਹੈਗੇ ਖਣੀ?
ਨਹੀਂ ਦੀਦੀ, ਇਹ ਚੋਂ ਲਾਈਨਾਂ ਵਾਲਾ ਡਿਜ਼ਾਈਨ ਹੈਗਾ,
ਕਾਲੇ ਤੇ ਮੈਨੂੰ ਤਾਂ ਅੱਗੇ ਵੀ ਹੈਗੇ ਆ।
ਕਾਲੇ ਤੇ
ਰੇਟ ਥੱਲੇ ਖੋਲਿਆ
ਆਹ ਪਰ ਅਲੱਗ ਜਿਹੀ ਚੀਜ਼ ਵਾ।
ਤੇਰੇ ਕੋਲ ਅੱਗੇ ਵੀ ਬੜੇ ਆ।
ਮੈਂ ਚੀਜ਼ ਲੱਗਦੀ ਨਹੀਂ, ਰੰਗ ਤੇ ਇੱਕੋ ਹੀ ਹੁੰਦਾ ਨਾ।
ਇਹਦੀ ਪ੍ਰਿੰਟਿੰਗ ਥੋੜੀ ਅਲੱਗ ਹੈਗੀ ਨਾ।
ਵਾਂਡੇ ਪਏ ਨਾ ਯਾਰ।
ਰੰਗ ਤੇ ਅਸੀਂ ਕਿਹੜਾ ਰੋਜ਼ ਪਾਉਣੇ, ਕਦੇ ਕਿਤੇ ਪਾਉਣਾ ਵਾ।
ਵਾਂਢੇ ਵਾਸਤੇ ਲਈਦਾ ਵਾ, ਘਰ ਤੇ ਵਾਧੂ ਪਏ।
ਹੂੰ ਹੂੰ
ਘਰ ਵੀਡੀਓ ਕਰਕੇ ਨੀ ਨਾ ਰਹਿ ਗਏ, ਘਰ ਜਾਂਦੇ ਆ ਤਈ ਇੱਕ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਤੇ ਬਦਲਨੇ ਹੁੰਦੇ।
ਹੂੰ।
ਨਹੀਂ, ਉਹ ਤਾਂ ਹੈ। ਮੈਂ ਤੈਨੂੰ ਇਹ ਨਹੀਂ ਆਂਦੀ ਲੈਣ ਵੱਲੋਂ, ਮੈਂ ਆਂਦੀ ਆ ਵੀ ਵਾਂਢੇ ਜਾਣ ਵਾਸਤੇ ਵੀ
ਹੂੰ।
ਹੂੰ।
ਆਹ ਵਾਂਢੇ ਜਾਣ ਵਾਲਾ।
ਭੂਆ ਤੂੰ ਵੀ ਦੋ ਚਾਰ ਵਾਂਢੇ ਜਾਣ ਨੂੰ ਲੈ ਲਾ ਹਾਂ।
ਆਹ ਇਹ ਮੈਂ ਲੈ ਲਿਆ, ਆਹ ਰੰਗ ਇੱਕ ਪਸੰਦ ਕੀਤਾ।
ਇੱਕੋ ਹੀ। ਤੂੰ ਹੁਣ ਵੀਡੀਓ ਚ ਆਉਣੀ ਆ, ਤੂੰ ਵੀ ਬਦਲ ਬਦਲ ਪਾਇਆ ਕਰ।
ਆਹ ਚੁੰਨੀ, ਆਹ ਚੁੰਨੀ ਆ ਹੈ, ਆਹ ਤੇ ਹੈਗਾ
ਆਹੋ।
ਦੁਪੱਟਾ ਲੈ ਕੇ ਵਧੀਆ ਇਹ ਵੀ
ਕੀ ਇਹਦੇ ਨਾਲ ਆਹ ਟੋਟਾ
ਟੋਟਾ ਨੀ ਚੁੰਨੀ ਹੈ।
ਮੇਰਾ
ਕੱਪੜਾ ਵਧੀਆ, ਪੰਜ ਸੌ ਵਾਲਾ ਹੀ
ਉਹ ਚੁੰਨੀ ਆ
ਮੈਂ ਸਹਿ ਸੁਮਣ,
ਉਹ ਜੋੜਿਆ ਸੀ ਨਾ।
ਹਾਂਜੀ।
ਮੈਂ ਨਹੀਂ ਤੇ ਮੇਰੇ ਵਾਂਗੂ ਇੱਕੋ ਪਜਾਮਾ ਟੀ-ਸ਼ਰਟ ਪਾ ਕੇ ਮੈਂ ਚਾਰ ਪੰਜ ਵੀਡੀਓ ਬਣਾ ਦਿੰਦਾ ਹੁੰਦਾ।
ਨਹੀਂ, ਤੁਹਾਨੂੰ ਵੀ ਲੈ ਦਾਂਗੇ, ਟੈਨਸ਼ਨ ਨਾ ਲਓ।
ਟੈਨਸ਼ਨ ਕਿਉਂ ਲੈਣੀ ਪੁੱਤ
ਉਹ ਨਹੀਂ ਨਹੀਂ, ਮੈਨੂੰ ਬਦਲਣ ਦਾ ਬੜਾ ਆਲਕ ਵਾ।
ਆਲਕ ਇਹ ਗੱਲ ਹੈਗੀ ਹੈ।
ਪਾਉਣ ਦਾ ਮੇਰੇ ਵਾਂਗੂ।
ਹਾਂ।
ਐਵੇਂ ਘੜੀ ਕੁ ਪਿੱਛੋਂ ਲਾਓ ਪਾਓ।
ਮੈਂ ਆਪ ਘੜੀ ਮੁੜੀ ਜਿਹੜਾ ਬਦਲਦੀਆਂ ਨਾ, ਮੈਂ ਉਹਦੇ 'ਚ ਹੀ ਮੈਂ ਵੀਡੀਓ ਸਾਰੀਆਂ ਮੇਰੀਆਂ।
ਇਹ ਹੈਗਾ ਆਲ ਓਵਰ ਦਾ, ਇਹਦਾ ਕੱਪੜਾ ਵੀ ਵਧੀਆ ਹੋਊਗਾ, ਦੁਪੱਟਾ ਵੀ ਵਧੀਆ ਹੈਗਾ ਨਾ, ਪਰ ਇਹ ਕੱਪੜੇ ਦਾ ਵਧੀਆ ਨਾ, ਦੁਪੱਟਾ ਵੀ ਇਹਦਾ ਢਾਈ ਮੀਟਰ ਵਾਲਾ ਹੋਊਗਾ। ਇਹ ਪੰਜ ਸੌ ਵਾਲੇ ਆ, ਇਹ ਪੰਜ ਸੌ ਵਾਲੇ ਹੈਗੇ ਆ, ਇਹ ਚਾਰ ਸੌ ਸੱਤਰ ਲਾ ਦਾਂਗਾ ਤੁਹਾਨੂੰ ਪਿਓਰ ਦੁਪੱਟਾ।
ਸੋਹਣੇ ਚੰਗਾ ਲੱਗਾ
ਕਿਹੜਾ? ਹਾਂ ਸੋਹਣਾ ਵਾ,
ਦੋ ਹੈਗੇ ਜੇ, ਹੋਰ ਦੱਸੋ।
ਜਚਿਆ
ਹੋਰ ਕੀ
ਚਾਰ ਸੌ ਸੱਤਰ ਤੋਂ
ਰੰਗ ਤੇਰੇ ਤੇ,
ਵੀਡੀਓ ਤੇ ਸੋਹਣੇ ਲੱਗਿਆ ਕਰਨੇ ਆ, ਪਾ ਲਿਆ ਕਰੋ, ਲੈ ਲਓ।
ਇਲਾਵਾ
ਜਚਿਆ ਜਚਿਆ ਰੰਗ।
ਹੂੰ।
ਆ, ਸੋਹਣਾ ਜੱਚਿਆ
ਮੈਂ ਨਾ ਪੂਰਾ ਭਾਵੇਂ ਫੁੱਫੜ ਨੂੰ ਵਿਖਾਇਆ।
ਤੇ ਹੋਰ।
ਫੁੱਫੜ ਨੂੰ।
ਮਾਰ ਗੋਲੀ।
ਆਂਦੀ ਮਾਰ ਗੋਲੀ, ਉਹ ਤੇਰਾ ਭਲਾ ਹੋ ਜੇ।
ਆਏ ਕਹਿੰਦੇ ਫੁੱਫੜ ਨੂੰ ਗੋਲੀ ਮਾਰ।
ਫੁੱਫੜ ਨੂੰ ਗੋਲੀ ਮਾਰਤੀ, ਮੈਂ ਸੂਟ ਕਿੱਦਾਂ ਪਾਉਣੇ ਰੰਗ ਬਰੰਗੇ।
ਹੂੰ, ਇਹੋ ਨੀ ਫੁੱਫੜ ਨੂੰ ਮਾਰ ਗੋਲੀ।
ਨਾ ਇਦਾਂ ਨਹੀਂ ਕਹੀਦਾ ਹੁੰਦਾ।
ਬਾਕੀ ਜੇ ਇਹ ਚੀਜ਼ ਲੈਣੀ ਆ, ਇਹ ਦੁਪੱਟੇ ਤੋਂ ਬਿਨਾਂ ਹੈਗੇ ਨੇ, ਤਿੰਨ ਚਾਰ ਸੂਟ ਹੈਗੇ ਨੇ।
ਵਾਹ,
ਕੱਪੜੇ ਖਾਲੀ ਸੌ ਰੁਪਏ ਮੀਟਰ ਹੈਗਾ ਜੇ, ਸਾਢੇ ਪੰਜ ਸੌ ਦਾ ਸੂਟ ਲਾ ਦਾਂਗਾ। ਦੁਪੱਟੇ ਤਾਂ ਹੁੰਦੇ ਹੀ ਆ, ਪਰ ਸੂਟ ਸੋਹਣਾ ਬਣ ਜਾਣਾ, ਰੰਗ ਦੋ ਤਿੰਨ ਹੈਗੇ,
ਇਹ ਵੀ ਸੋਹਣੇ ਸੂਟ ਨਾ,
ਹੂੰ।
ਰੰਗ ਦੋ ਤਿੰਨ ਹੈਗੇ।
ਪਰ
ਆ ਵੀ ਇਹਦੇ ਨਾਲ
ਆਓ ਹਾਂ ਇਹਦੇ ਚ
ਪਰ ਦੁਪੱਟੇ ਤੋਂ ਬਿਨਾਂ ਹੀ। ਵੇਖੋ ਜੀ, ਕਰੋ ਪਸੰਦ, ਕਿਹਨੂੰ ਕਿਹਨੂੰ ਕਿਹੜਾ ਕਿਹੜਾ ਸੂਟ ਪਸੰਦ ਆਇਆ।
ਸੂਟ ਤੇ ਮੇਰੇ ਘਰ ਬੜੇ।
ਸੂਟ ਤੇ ਹੈ ਵੀ ਰੰਗ ਸੋਹਣਾ।
ਦੁਪੱਟੇ ਨਹੀਂ ਨਾ ਇਹਨਾਂ ਨੂੰ।
ਇੰਨਾ ਦੁਪੱਟਾ ਹੈ ਨਹੀਂ
ਬੀਬੀ ਜੀ, ਪਤਾ ਕੀ, ਇਹਦੇ ਨਾਲ ਦੁਪੱਟਾ ਇਹਦਾ ਹਜ਼ਾਰ ਬਾਰਾਂ ਸੌ ਦਾ ਸੂਟ ਬਣਦਾ ਹੈ ਕੱਪੜੇ 'ਚ। ਇਹ ਸੌ ਰੁਪਏ ਮੀਟਰ ਪਲੇਨ ਸਟੱਫ ਹੀ ਹੈਗਾ, ਕੱਪੜੇ ਹੀ ਹੈਗਾ।
ਤੇ ਇਹਦੇ ਨਾਲ ਵੀ ਦੁਪੱਟਾ ਹੈ ਨਹੀਂ ਜਾਪਦਾ।
ਉਹਦਾ ਇਹਦੇ 'ਚ ਦੁਪੱਟੇ ਵਾਲਾ ਹੈਗਾ ਮੇਰੇ ਕੋਲ ਇੱਕ ਪਿੰਕ ਕਲਰ ਦਾ ਪਿਆ ਜੇ, ਉਹ ਦਿਖਾ ਦਿੰਦਾ ਸੂਟ ਇੱਥੇ ਰਹਿ ਗਿਆ।
ਹੈ ਨਹੀਂ।
ਵੇਖ ਕਿੱਦਾਂ ਚਮੜੀ
ਨਹੀਂ, ਦੁਪੱਟਾ ਤੇ ਨਾਲ ਚਾਹੀਦਾ ਵਾ ਵੀ ਸੂਟ ਤੇ ਫਿਰ ਉਹ ਐਵੇਂ ਹੀ ਆ ਜੇ ਨਾਲ ਦੁਪੱਟੇ ਹੈ ਨਹੀਂ।
ਐਵੇਂ ਨਹੀਂ ਹੁੰਦਾ ਬੀਬੀ ਜੀ।
ਸੂਟ
ਹੁਣ
ਕਈ ਘਰੋਂ ਵੀ ਰਲ ਜਾਂਦੇ ਨਾ।
ਨਹੀਂ ਰਲ
ਹੁਣ ਇਹ ਚੀਜ਼ ਹੈਗੀ ਜੇ, ਇਹ ਦੁਪੱਟੇ ਵਾਲਾ ਹੈਗਾ,
ਐ ਮੰਨੋ।
ਹੂੰ,
ਮੈਂ ਸੂਟ ਆ ਜਾਣ ਸਹੀ ਇੱਕ ਵਾਰੀ ਬੀਬੀਆਂ ਦੇ ਸਾਹਮਣੇ, ਐਦਾਂ ਪੈਂਦੀਆਂ ਸੂਟਾਂ ਨੂੰ ਜਿੱਦਾਂ ਮੱਖੀ ਗੁੜ ਨੂੰ ਨਹੀਂ ਪੈਂਦੀ।
ਹੁਣ ਆਪਕੋ ਪੈਡ ਵਧੀਆ ਦੁਪੱਟਾ ਹੈਗਾ। ਇਹ ਦੁਪੱਟਾ ਹੈਗਾ, ਬਹੁਤ ਸੋਹਣਾ ਹੈਗਾ, ਵੀ ਇੱਕ ਰੰਗ ਰਹਿ ਗਿਆ ਇਹਦੇ 'ਚ।
ਹੂੰ।
ਇਹ ਵੇਖੋ, ਫੁੱਲੀਆਂ ਨਹੀਂ ਹੈਗੀਆਂ, ਬਿਲਕੁਲ ਸੌਫਟ ਹੈਗੀ ਆ, ਧੋ ਕੇ ਹੋਰ ਸੌਫਟ ਹੋਈ ਨਹੀਂ।
ਇਹ ਆੜੀਆਂ ਚੁੰਨੀਆਂ ਫੁੱਲੀਆਂ ਫੁੱਲੀਆਂ ਨਾ।
ਤਾਈ ਨੁਕਸ ਕੱਢੀ, ਤਾਈ ਨੁਕਸ ਕੱਢੀ ਜਾਂਦੀ।
ਕੀ ਆਂਦੀ? ਕੀ ਆਂਦੀ?
ਨਹੀਂ, ਨੁਕਸ ਕੋ ਕੱਢਦੀ ਮੈਂ ਫੁੱਲੀਆਂ ਫੁੱਲੀਆਂ
ਮੈਂ ਭਾਈ ਨੇ ਭਾਈ ਰਸਾ ਕੇ ਘੱਲ ਦੇ।
ਭਾਈ ਐਵੇਂ ਰਸਾ ਕੇ ਕਰਾ ਦੇਣਾ ਵਾ, ਬੀਬੀਆਂ ਕਰਦੀਆਂ ਹੁੰਦੀਆਂ।
ਆਹੋ, ਉਹ ਤਾਂ ਉਹ ਤਾਂ ਹੀ ਉਹ ਤਾਂ ਹੀ ਅੱਗੇ ਡੇਢ ਸਾਲ ਬਾਅਦ ਆਇਆ ਵਿਚਾਰਾ।
ਇਹ ਵਾਈਟ ਸਲਵਾਰ ਵਾਲਾ, ਇਹ ਵੀ
ਲੈ ਹਾਂ ਦੱਸ।
ਉਹ
ਲਾ ਦਾਂਗਾ ਜਾਇਜ਼ ਹੀ, ਵੇਖ ਲਓ ਲੈਣਾ ਤੇ।
ਨਹੀਂ ਭਾਈ, ਜੇ ਭਾਈ ਰੁੱਸਣ ਲੱਗਣ ਤੇ ਫੇਰ ਭਾਈ ਆਉਣ ਕਿਉਂ?
ਇਹ ਸਲਵਾਰ ਹੈਗੀ ਆ,
ਨਹੀਂ, ਗੁੱਸਾ ਆਉਂਦਾ ਹੀ ਆ ਕਿ ਜਦੋਂ ਕਿਸੇ ਦੀ ਚੀਜ਼ ਨਿੰਦਣੀ ਆਉਂਦਾ ਆਉਂਦਾ ਕਿਉਂ ਨਹੀਂ?
ਨਹੀਂ ਆਉਂਦਾ ਪੁੱਤ, ਨਹੀਂ ਆਉਂਦਾ। ਮੈਂ ਨਿੰਦੀ ਥੋੜੀ ਆ, ਮੈਂ ਤਾਂ
ਇਹ ਦੁਪੱਟਾ
ਕੀ ਰੇਟ ਇਹਦਾ?
ਓਦਾਂ ਗੱਲ ਕੀਤੀ ਆ
ਲਾ
ਸੂਟਾਂ ਦੀ ਗੱਲ ਕਰਨ
ਕੋਈ
ਦਾਂਗਾ ਰੇਟ ਹਾਂ
ਦੇ।
ਚੁੰਨੀ ਮੈਂ ਲੈ ਲਈ।
ਸੇਮ ਹੀ ਰੇਟ ਲਾ ਦਾਂਗਾ ਦੋਵਾਂ ਦਾ, ਸਾਢੇ ਸੱਤ ਇਹ ਹਜ਼ਾਰ ਰੁਪਏ ਵਾਲੀ ਚੀਜ਼ ਹੈਗੀ ਆ, ਕਲਰ ਵਾਲੀ ਗੱਲ ਹੈ, ਹਜ਼ਾਰ ਰੁਪਏ ਦਾ ਸੂਟ ਮਿਲੇਗਾ ਤੁਹਾਨੂੰ ਮੈਂ।
ਭੂਆ ਨਿੰਦਣ ਦੀ ਉਹਦੀਆਂ ਚੁੰਨੀਆਂ, ਮੈਂ ਕਿਹਾ ਨਿੰਦੇਗੀ ਤੇ ਉਹਨੂੰ ਗੁੱਸਾ ਤੇ ਆਉਣਾ ਹੀ ਆ ਵਿਚਾਰੇ ਨੂੰ।
ਹਾਂ।
ਨਹੀਂ ਨਹੀਂ
ਇਹ ਲੱਭਣ ਮੈਂ ਇਹਦਾ ਮਿਲਣਾ ਹੀ ਨਹੀਂ ਕਿਤੇ ਹੁੰਦੇ।
ਆਹੋ।
ਹੂੰ ਹੂੰ ਆਂਦੇ ਆ ਤੂੰ ਮੈਨੂੰ ਆਂਦੇ ਤੂੰ ਭਾਈ ਰਸਾ ਦੇਣਾ, ਮੈਂ ਕਿਹਾ ਇੰਨੇ ਮਹਿੰਗੇ ਥੋੜੇ ਆ, ਤਾਂ ਆਂਦੀ ਭਾਈ ਰਸਾ
ਲੋਕੀ ਰੇਟ ਤੁਹਾਨੂੰ ਪਤਾ ਹੀ ਹੈ, ਮੈਂ ਕਿਤੇ ਰੇਟ ਵਾਲਾ ਕੰਮ ਹੀ ਨਹੀਂ ਕਰਦਾ ਹੈਗਾ।
ਸਾਢੇ ਪੰਜ ਸੌ ਦਾ।
ਦੇਣਾ ਤੂੰ। ਮੈਂ ਕਿਹਾ ਜੇ ਭਾਈ ਰੁੱਸਣ ਲੱਗਣ ਤੇ ਮੈਂ ਜਾਣ ਹੀ ਨਾ ਵੇਚਣ।
ਸਲਵਾਰ ਕਿੰਨੇ ਮੀਟਰ?
ਕਿਹੜੀ ਢਾਈ ਮੀਟਰ ਹੈਗੀ ਜੀ।
ਕਰ ਲੈ ਪਸੰਦ ਕਿ ਨਹੀਂ?
ਵੇਖੀ ਜਾਣ ਡਏ ਆ।
ਮੈਂ ਕਿਹਾ ਬੀਬੀਆਂ ਇਦਾਂ ਸੂਟਾਂ ਨੂੰ ਪੈਂਦੀਆਂ ਜਿੱਦਾਂ ਮੱਖੀਆਂ ਨੇ ਗੁੜ ਨੂੰ ਪੈਂਦੀਆਂ,
ਨਹੀਂ ਆ ਵੀ ਚੁੰਨੀ
ਆਹ।
ਹਨਾ? ਵੇਖ ਇਹਨਾਂ ਨੂੰ ਵੇਖੀ ਹਿੱਲਣਾ ਨਹੀਂ ਇੱਥੋਂ।
ਚੁੰਨੀਆਂ ਨਹੀਂ ਨਾ, ਚੁੰਨੀ ਨਾਲ ਹੋਵੇ ਤੇ ਫੇਰ ਸੋਹਣੇ ਆ।
ਇਹਨਾਂ ਹੁਣ ਜੀ ਕਹਿੰਦਾ ਵੀ ਸਾਰੇ ਰੱਖ ਜੇ ਭਾਈ ਤੇ।
ਡੱਗੀ ਦਾ ਮਾਰ ਸੌਦਾ ਸਾਡੇ ਨਾਲ, ਸਾਰੀ ਡੱਗੀ ਦਾ ਸੌਦਾ ਮਾਰ।
ਉਹ ਦੀਦੀ ਦੱਸ ਸਾਢੇ ਪੰਜ ਦੀਦੀ, ਇਹ ਪਲੇਨ ਕੱਪੜਾ ਹੀ ਸੌ ਰੁਪਏ ਮੀਟਰ ਹੈਗਾ।
ਉਹ ਆ ਗਿਆ ਈ ਸਾਡਾ ਲਾਸ਼ਾ।
ਉਹ ਸਿਰ ਤੂੰ ਵੀ ਵੇਖ ਲਾ ਕੋਈ ਹੈਂ।
ਚੱਲ ਸਾਢੇ ਪੰਜ ਸੌ, ਛੇ ਸੌ ਠੀਕ ਹੈ।
ਨਹੀਂ ਦੀਦੀ,
ਸਿੱਧੂ ਸੂਟ ਲੈਣਾ?
ਛੇ ਸੌ ਚ ਵੀ ਨੀ।
ਸਿੱਧੂ ਲੜ ਪਈ ਆ ਉਹਦੇ ਨਾਲ, ਪੰਮੀ ਦੇ ਮੁੰਡੇ ਨਾਲ।
ਮਤਲਬ ਵੀ ਫਿਰ ਤੁਹਾਨੂੰ ਪਤਾ ਹੀ ਹੈ, ਮੈਂ ਵਾਧਾ ਨੂੰ ਫਿਰ ਘੱਟ ਕਰਾਂ, ਹੁਣ ਕੰਮ
ਕਿਉਂ
ਮੈਂ ਅੰਗੂਰ ਦਿੱਤੇ, ਉਹ ਵੀ ਨਹੀਂ ਖਾਧੇ ਆਂਦੀ ਮੈਂ ਨੀ ਤੇਰੇ ਖਾਣੇ ਤੇ ਮੈਂ ਖਾ ਲਏ।
ਨਹੀਂ ਕਰਦਾ ਹੈਗਾ। ਮੇਰੀ ਸਿਰਫ ਇੱਕੋ ਹੀ ਆਦਤ ਹੈਗੀ ਹੈ। ਚਲੋ ਅੱਗੇ ਤੋਂ ਵੀ ਕੋਈ ਟਰਾਈ ਕਰ ਲੈ, ਗਰੰਟੀ
ਤੇ
ਲੜੀ ਕਿਹੜੀ ਗੱਲੋਂ?
ਅੱਗੇ ਚੀਜ਼ ਦੇਈਦੀ ਹੈ। ਹੁਣ ਇਹ ਪਲੇਨ ਕੱਪੜਾ ਹੈ ਪੰਜ ਸੌ ਰੁਪਏ ਦਾ, ਸਾਢੇ ਪੰਜ ਸੌ ਸੂਟ ਦੇ ਜਾਇਆ ਮੇਰੇ ਕੋਲ।
ਉਹ ਪੰਮੀ ਦੇ ਮੁੰਡਾ ਲੰਮਾ ਲੱਗਾ ਪੈਣ ਤੇ ਉਹਦਾ ਕਿਤੇ ਗੋਡਾ ਵੱਜ ਗਿਆ ਤੇ ਚੱਲ।
ਲੈ
ਤੇ ਲੜੀ ਤੇ ਉਹਦੇ ਨਾਲ ਤੇ ਬੋਲਣ ਸਾਰਿਆਂ ਨਾਲ ਨਹੀਂ ਡਈ।
ਬਾਕੀ ਹੈਗੀਆਂ ਤੇ ਨਾਲੋਂ ਮਹਿੰਗੀਆਂ ਰੇਂਜਾਂ 'ਚ ਹੈਗੀਆਂ ਨਾ, ਹਜ਼ਾਰ ਬਾਰਾਂ ਸੌ ਪੰਦਰਾਂ ਸੌ ਦੀ ਰੇਂਜ।
ਹੈਂ ਸੀਤਰ,
ਹਾਂ, ਚਲੋ ਕਹਿੰਦੇ ਵੀ ਆਪਾਂ ਫਰਕ ਨਹੀਂ ਸੂਟ ਦੇ
ਆਹ ਕਿਹਦੀ ਕੁਰਸੀ ਓਏ?
ਹਾਂ,
ਤੋਂ ਵੀ ਟਰਾਈ ਕਰ ਤੁਹਾਨੂੰ ਪਤਾ ਹੈ।
ਨਹੀਂ ਬਹਿ ਕੇ ਦੱਸ।
ਹੈਲੋ
ਹੁਣ ਇਹ ਪਿਓਰ ਕਾਟਨ ਚਾਰ ਸੌ ਰੁਪਏ ਦੀ ਹੈ, ਸੌ ਰੁਪਏ
ਏ
ਹੈਲੋ,
ਮੀਟਰ ਵੇਚਦੇ ਨੇ ਦੁਕਾਨ ਤੇ।
ਐਦਾਂ ਬਾਊ ਕਹਿ ਊੜਾ
ਕੁਛ ਨਹੀਂ ਕਰਨਾ। ਉਹ ਭਾਈ ਆਇਆ ਵਾ ਤੇ ਮਨਪ੍ਰੀਤ ਨੂੰ ਸੂਟ
ਬਹੁਤ ਸੋਹਣਾ ਪ੍ਰਿੰਟ ਹੈਗਾ, ਪਿਓਰ ਕਾਟਨ ਹੈਗੀ ਹੈ।
ਪੰਜ ਸੱਤ ਸੂਟ ਲੈ ਲਏ ਭੂਆ ਨੇ।
ਈੜੀ
ਚਾਰ ਸੌ ਲਾ ਦਾਂਗੇ,
ਸੱਸਾ
ਇੱਕ ਭਾਈ ਆਇਆ ਨਵਾਂ।
ਪਿਓਰ ਕਾਟਨ ਹੈਗੀ ਹੈ।
ਭੂਆ ਦੱਸਾਂ ਵੀ ਪੰਜ ਸੂਟ ਲਏ ਮੈਂ।
ਨਹੀਂ ਦੀਦੀ, ਕੋਈ ਬੰਦਾ ਨਹੀਂ ਪੈਂਦੀ, ਕੀ ਪਤਾ ਕੀ
ਆਹਾ
ਆਹੋ, ਆਵੇ ਸੋਨੂੰ ਆਖਣ ਡਿਆ
ਟਾਈਮ ਖਰਾਬ ਕਰਨਾ ਤੇ
ਕੱਕਾ।
ਵਾ ਵੀ ਭੂਆ ਦੱਸ ਦੀਦੀ ਨੂੰ ਵੀ ਪੰਜ ਸੂਟ ਮੈਂ ਲੱਲੇ।
ਚਾਰ ਸੌ ਲੋਕੀ ਦਿਲ ਨਹੀਂ ਕਰਦਾ ਹੈਗਾ। ਆਲ ਓਵਰ ਆਲ ਓਵਰ ਦੀਦੀ, ਤਿੰਨ ਸੌ ਪਚਾਸੀ ਰੁਪਏ ਦਾ ਲਿਆ ਹੋਇਆ, ਚਾਰ ਸੌ ਰੁਪਏ ਦਾ
ਤੇ ਮੈਂ ਕਹਿਣ ਡਿਆ ਉਹਦੇ ਲਈ ਇੱਕ ਲੱਲਾ ਤੇ ਉਹ ਨਹੀਂ ਮੰਨਦੀ।
ਤੇ ਪਿਓਰ ਕਾਟਨ ਹੈਗੀ ਹੈ, ਸੌ ਰੁਪਏ ਮੀਟਰ ਪੈਂਦੀ ਹੈ।
ਤੇਰੇ ਵਿੱਚੋਂ ਕਿੰਨੇ ਤੂੰ ਕੱਲ ਇੰਨੇ ਲਿਆਈ ਆ, ਤੂੰ ਮੇਰੇ ਕਿੰਨੇ ਲਿਆਈ ਪਹਿਲੋਂ ਇਹ ਦੱਸ।
ਪਾਰਟੀ ਵੇਅਰ ਦੀਦੀ ਪੂਰੀ ਵਾਸ਼ ਹੈਗੀ ਹੈ।
ਮੈਂ ਕਹਿਣ ਡਿਆ ਇਹਨੂੰ ਵੀ ਲੈ ਕੇ ਦੇ, ਆ ਨਹੀਂ ਮੰਨਦੀ, ਕਹਿੰਦੀ ਮੈਂ ਘਰ ਨਹੀਂ ਪੈਸੇ।
ਮਾਂ ਵਾ ਤੇਰੀ। ਆਹੋ, ਆਪ ਹੀ
ਅੱਛਾ, ਕਢਾਈ ਆਉਂਦੀ ਉਹਦੇ
ਲੈਣ ਵਾਲੇ ਨੇ ਤੇ ਫਿਰ ਲਿਆਈ ਕੀ ਕਰਨ ਨੂੰ ਆ?
ਕਰ ਲੈ ਪਸੰਦ ਕਿ ਨਹੀਂ ਸੁਣ?
ਤੇ ਲਿਆਈਆਂ
ਮੈਂ ਇੱਕੋ ਲਿਆ।
ਤੇ ਫਿਰ ਤੇ ਫਿਰ ਸਵਾਈ ਸਵਾਈ
ਮੈਨੂੰ ਕਿੰਨੇ ਲਏ? ਮੈਨੂੰ ਕਿੰਨੇ ਲਏ?
ਅਜੇ ਲੈਣ ਡੇ।
ਦੇਣੀ ਆ।
ਮੈਨੂੰ ਤੇ ਡਈ ਆ,
ਬੇੜੀਏ ਭਲਿਆ, ਸਵਾਈ ਦੇਣੀ ਆ।
ਅਜੇ ਉਹਦੀ ਸ਼ਾਪਿੰਗ ਲੇਟ ਹੋਣੀ ਹੈ।
ਉਹ ਮਸਲੀਨ ਚ ਦੁਪੱਟਾ ਤੋਂ ਵਧੀਆ ਵਾਲਾ।
ਹੂੰ
ਬੀਬੀਆਂ ਦੇ ਸੂਟ ਵੰਨ ਸਵੰਨੇ ਆਉਂਦੇ, ਬੜਾ ਆਡੇ ਕਿਉਂ ਨਹੀਂ ਆਉਂਦੇ?
ਸਾਡੇ ਚਿੱਟੇ ਹੀ।
ਸੂਟ ਤਾਂ ਬਹੁਤ ਸੋਹਣੇ।
ਸਾਨੂੰ ਜਾਂਦੀ ਵਾਰੀ ਵੀ ਚਿੱਟਾ ਹੀ ਪੈਣਾ ਕੁੜੀ ਆ।
ਪੰਜ ਸੌ, ਛੇ ਸੌ, ਸੱਤ ਸੌ। ਆਹੋ, ਲੈਣਾ ਤੇਰਾ, ਮੇਰੇ ਕੋਲ ਨਹੀਂ ਪੈਸੇ।
ਨਹੀਂ ਨਹੀਂ, ਲੈ ਲੈ ਬਣਦਾ ਵਾ ਸੂਟ ਲੈ ਕੇ ਦੇ ਉਹਨੂੰ ਇੱਕ।
ਆਹੋ,
ਆਹੋ, ਸੂਟ ਬੜੇ ਸੋਹਣੇ, ਇਹਨੂੰ ਕਹਿ ਲੈ ਕੇ ਦੇ ਇੱਕ ਅੱਧਾ।
ਮਸਲੀਨ ਹੈਗੀ ਆ।
ਆਉਂਦੀ ਹੈ ਨੀ ਗੀ ਤੇ ਛੁੱਟੀਆਂ ਤੇ ਆਉਣਾ ਇਹਨੇ।
ਆਹੋ,
ਹਾਂ।
ਕੋਈ ਆਹ ਸ਼ਰਮ ਚੜੀ। ਆਹ ਸਲਵਾਰ ਇਹਦੇ ਨਾਲ ਵਾ, ਇੰਨਾ ਹੀ ਆ ਨਾ ਸਲਵਾਰ।
ਲੱਗਦਾ ਤੇ ਇਹਦੇ ਨਾਲ ਹੀ ਹੈ, ਇਹਦੇ ਨਾਲ ਹੀ ਹੋਣੀ ਹੈ।
ਆ ਨਾ ਇਹ ਰੰਗ ਹੋਰ ਵਾ।
ਇਹ ਚੁੱਭੇਗੀ ਨਹੀਂ, ਗਰੰਟੀ ਦੂਜੇ ਵੀ ਹੈਗੇ ਨੇ, ਉਹ ਅੱਠ ਨੌ ਸੌ ਦਾ ਹੈਗਾ
ਹੂੰ ਨਹੀਂ ਨਹੀਂ, ਇਹਦੇ ਨਾਲ ਹੀ ਹੈ।
ਮੈਂ ਕਿਹਾ ਮੈਂ ਹੀ ਨੀ ਲੜ ਲੁੜ ਦਿੱਤੀ ਵਿੱਚ।
ਹਜ਼ਾਰ ਰੁਪਏ ਦਾ ਹੀ ਆ ਉਹ। ਥੋੜਾ ਕਲਰ ਆ ਨਾ, ਇਹ ਪਿਓਰ ਹੈਗੀ ਆ।
ਕਿ ਇੱਕੋ ਸੂਟ ਵਾ?
ਆਹ ਸਲਵਾਰ ਇਹਦੇ ਨਾਲ ਹੀ ਆ ਨਾ, ਤੇ ਰੰਗ 'ਚ ਫਰਕ ਨੀ ਗਾ।
ਹਾਂਜੀ ਹਾਂਜੀ, ਇਹ ਕਰਨਾ ਦੀਦੀ।
ਨਹੀਂ ਨਹੀਂ, ਉੱਦਾਂ ਲੱਗਣ ਡਿਆ ਤੈਨੂੰ।
ਦੁਪੱਟਾ ਬਹੁਤ ਸੋਹਣਾ ਬਣਿਆ।
ਤੂੰ ਵੀ ਵੇਖ ਲੈ ਕੋਈ।
ਇਹਦੇ ਚ ਹੁਣ ਹਜ਼ਾਰੀ ਵਾਲਾ ਸੂਟ ਵੀ ਹੈਗੇ ਨੇ, ਉਹ ਕਪੜਾ ਦੂਜਾ ਹੋ ਜਾਊਗਾ ਜੇ ਚ ਤਾਰ ਹੋਏ, ਇਹ ਚ ਤਾਰ ਨਹੀਂ ਨਾ ਹੈਗੀ
ਆਹੋ ਤੇ ਮਹਾਰਾਜ ਇਹਨੂੰ ਖੁਸ਼ੀ ਲਿਆਵੇ। ਆਂਦੀ ਮੈਂ ਸੋਨੂ ਦੀ ਪਾਰਟੀ ਕਰਨੀ, ਫਿਰ ਮੈਂ ਪਾ ਕੇ ਆਉਣਾ।
ਓਏ
ਇਹਦੀ,
ਕਦੋਂ?
ਸੋਨੂ ਨੇ
ਇਹ ਧਾਗੇ ਦੀ
ਕੋਈ ਨਹੀਂ, ਆਹੋ ਆਉਣਾ ਕਿ ਲੈ ਕੇ ਦੇ ਇਹਨੂੰ ਵਧੀਆ ਜਿਹਾ, ਆਉਣਾ ਨਹੀਂ ਹੋਰ।
ਆਂਦੀ ਸੂਟ ਲੈ ਕੇ ਦੇ ਤੇ ਮੈਂ ਸੋਨੂ ਨੇ ਪਾਰਟੀ ਕਰਨੀ, ਪਾ ਕੇ ਆਉਣਾ।
ਆਹੋ
ਹਾਂ। ਸੋਨੂ ਨੂੰ ਹੁਣੇ ਆਂਦੀ ਪੱਕਾ ਕਰਦਾ ਵੀ ਸੱਦੂਗਾ।
ਨਹੀਂ ਕਰਾਂਗੇ, ਕਿਉਂ ਨਹੀਂ ਕਰਨੀ, ਕਿਉਂ ਭਰਾ?
ਕਿੱਥੇ ਲਵਾਂ?
ਬਿਲਕੁਲ ਵਾਜਾ।
ਆਹੋ।
ਕਰਨੀ ਆ ਤੇ ਡੀਜੇ ਲਾ ਕੇ ਭੰਗੜਾ ਪਾਉਣਾ ਵਾ।
ਆਹੋ।
ਡੀਜ਼ਲ ਸਾਡੇ ਟਰੈਕਟਰ ਤੇ ਲੱਗਾ, ਅਸੀਂ ਕਿਤੇ ਲੈ ਜਾਣਾ,
ਆਹੋ,
ਚੰਗਾ ਭੰਗੜਾ ਪਾਉਣਾ, ਚੰਗਾ ਸੋਨੂ ਪਾਉਣਾ, ਚੰਗਾ ਭੰਗੜਾ।
ਅਸੀਂ ਕਿਤੇ ਲੈਣ ਜਾਣਾ ਡੀਜ਼ਲ ਸਾਡੇ।
ਪਾਵਾਂਗੇ ਕਿ ਪਾਉਣਾ ਕਿਉਂ ਨਹੀਂ ਪਾਵਾਂਗੇ।
ਤੁਹਾਡੇ ਵਾਂਗੂ ਹਲਵਾਈ ਫੇਰ ਛੱਡ ਦੇਣੀ ਉਹਨੇ।
ਨਹੀਂ ਨਹੀਂ ਹੁਣ ਨਹੀਂ।
ਛੱਡ ਦੂੰ ਤੇ ਛੱਡ ਦੇ।
ਨਹੀਂ ਭੂਆ ਤਾਂ ਤੇਰੀ ਸੱਟ ਭਾਵੇਂ ਹਟ ਗਈ ਹੋਵੇ, ਮੇਰੀ ਨਹੀਂ ਹਟੀ ਉਦੋਂ ਦੀ। ਉਹ ਗਲਤੀ ਹੁਣ ਨਹੀਂ ਕਰਨੀ ਭਰਾਵਾ।
ਉਹਨਾਂ ਨੇ ਕਿਹਾ ਪੀਤੀ।
ਪੀਤੀ ਖਾਦੀ ਚ ਹੋ ਗਈ ਉਹਦਾ। ਮੇਰਾ ਤੇ ਆਪਣਾ ਅੰਗੂਠਾ ਪੀੜ ਕਰਦਾ ਉਦੋਂ ਦਾ।
ਲਾਈਨਿੰਗ ਲੱਗਣੀ।
ਤੂੰ ਮੇਰਾ ਰਾਖਾ।
ਚਲੋ ਚੰਗਾ ਜੀ, ਇਹਨਾਂ ਨੇ ਅਜੇ ਬੜਾ ਟਾਈਮ ਲਾਉਣਾ, ਇਹਨਾਂ ਦੇ ਪਸੰਦ ਨਹੀਂ ਆਉਣੇ ਛੇਤੀ ਛੇਤੀ
ਆ ਇਹ ਪਸੰਦ ਕਰਨ ਡਈਆਂ ਕੁੜੀਆਂ।
ਗੱਲ ਇਹ ਵੀ ਬਹੁਤੇ ਬਹੁਤੇ ਢੇਰ ਚੋਂ ਕੋਈ ਗੰਨਾ ਨਹੀਂ ਪਸੰਦ ਹੁੰਦਾ ਹੁੰਦਾ ਜਦੋਂ ਗੰਨੇ।
ਇਹਨਾਂ ਦੀ ਅਜੇ। ਆਹੋ
ਓਏ ਆ ਜਾ ਪੁੱਤ ਓਏ,
ਤੇ ਜੇ
ਤੂੰ ਵੀ ਲੈ ਲੈ ਓਏ।
ਸੂਟ ਤੇ ਸੂਟ ਤੇ ਆ ਭੈਣਾਂ ਨੂੰ ਨਹੀਂ ਪੂਰੇ ਹੋਣ ਡੇ ਤੇ ਉਹ ਭੈਣ ਵਿੱਚ ਵਿੱਚੋਂ ਹੀ ਆ ਗਈ
ਆਏ ਮੰਮਾ ਦਾ ਵਾ। ਕਿਹੜੀ ਭੈਣ?
ਤੇ ਹੋਰ ਨਹੀਂ ਮੈਂ
ਆ। ਉਹ ਆ ਨਿ-
ਉਹ ਜਿਹੜੀ ਭੈਣ ਵਾ,
ਨਹੀਂ ਪਾਉਣੇ
ਨਿੱਕੀ ਭੈਣ।
ਇਹ ਨਿੱਕੀ ਭੈਣ ਵਾ।
ਮਾਈਏ, ਮੇਰਾ ਸੂਟ ਨਾ ਫੜੇ, ਮੈਂ ਪਸੰਦ ਕੀਤਾ ਈ ਉਹ
ਚੰਗਾ ਚੰਗਾ, ਤੂੰ ਵੀ ਲੱਲਾ ਲੈ।
ਬਾਹਾਂ ਤੇ ਮੇਰਾ ਮੰਨਿਆ ਲੈ ਕੇ ਦੇਣ ਨੂੰ।
ਹਾਂ,
ਮਾਂ ਦੇ ਘਰ ਵਾਲਾ ਮੰਨਿਆ ਕਿਤੇ।
ਆਹ
ਹਮ
ਘਰ ਵਾਲਾ ਮੰਨਿਆ ਵਾ।
ਨਾਲੇ ਨਾਲੇ ਤੇਰੇ ਤੋਂ ਤੇ ਮੈਨੂੰ ਓਦਾਂ ਬੜੀ ਸ਼ਰਮ ਆਉਣ ਡਈ, ਮੈਨੂੰ ਘੁੰਡ ਕੱਢਣਾ ਪੈਣ ਡਿਆ।
ਸੌ ਤਰਲੇ ਕਰਕੇ। ਹਮ।
ਤੂੰ ਮੇਰੇ ਵੱਲ ਵੇਖੀ ਨਾ।
ਚੰਗਾ।
ਹਮ।
ਹੂੰ ਨਾ
ਇਹ ਜੇਠ ਆ ਤੇਰਾ?
ਇਹ ਮੇਰਾ ਘਰ
ਹੈ ਆਹੋ ਤੇ
ਇਹ ਜੇਠ।
ਇਹ ਟਰੈਕਟਰ,
ਸਗੋਂ ਹੀ ਵੇਂਦਾ ਟੁੱਟ ਪੈਣਾ ਊਂ ਹੋ ਹੋ ਕੇ।
ਆਹੋ।
ਇਹ
ਹਮ।
ਮਰ ਜਾਣਾ, ਅੱਖਾਂ ਮਾਰਦਾ ਹੀ
ਟਰੈਕਟਰ ਟਰੈਕਟਰ ਟਰੈਕਟਰ
ਆਹ ਲੈ ਵੇਖ ਲੈ, ਏਦਾਂ ਹੀ ਵੇਖ ਲੈ।
ਇਹ ਮੋਟਰ
ਇਹ ਚਾਰ ਸੌ ਵਾਲਾ ਪਿਓਰ ਕਾਟਨ।
ਵੇਖ ਲਾ, ਮਰ ਜਾਣਾ, ਚੁੱਕ ਚੁੱਕ ਘੁੰਡ ਖਾਂਦਾ।
ਹਾਂ ਚੰਗਾ ਨੀ ਭੈਣ?
ਸੀਤ ਕੋਈ ਪਸੰਦ ਆਉਣ ਡਿਆ?
ਸੋਹਣਾ ਵਾ,
ਇਹ ਤੇ ਇੰਨਾ ਕਰਿਆ ਪਿਓਰ
ਹੈ ਨੀ ਭੈਣ
ਹੂੰ,
ਕਾਟਨ ਸੌ ਰੁਪਏ
ਚੰਗਾ ਵਾ?
ਸੋਹਣਾ ਭੈਣ।
ਬਹੁਤ ਸੋਹਣਾ ਭੈਣ।
ਲੱਲਾ ਫਿਰ ਚੁੰਨੀ ਬੜੀ ਚਿਲਕਦੀ ਹੈ।
ਹੂੰ। ਕੋਈ ਨੀ, ਸੇਫਟੀ ਪਿੰਨ ਲਾ ਲਿਆ ਕਰੀ।
ਹਾਂ, ਸੇਫਟੀ ਪਿੰਨ ਲਾ ਲਿਆ ਕਰ।
ਹੂੰ, ਪੱਫ ਵਾਲਾ ਸਿਰ ਵਾਇਆ ਕਰਨਾ
ਆਹ ਜੂੜਾ ਨਾ ਕਰਿਆ ਕਰ ਉੱਚਾ ਜਿਹਾ ਇੱਥੇ।
ਤੇ ਵਿੱਚੋਂ ਦੀ ਜੁੜਾ। ਹਾਂ, ਪੱਫ
ਪੱਫ ਵਾਲਾ
ਉਹ ਕਿਹੜੀ ਫੁੱਫੜਾ ਗਾਉਣ ਵਾਲੀ ਸੀ?
ਪੱਫ ਜੁੜਾ।
ਪਫ ਪਫ ਵਾਲਾ ਜੂੜਾ।
ਜਗਮੋਹਨ,
ਆਹੋ ਇੱਥੇ ਜੂੜਾ ਹੁੰਦਾ ਇਹਦਾ।
ਜਗਮੋਹਨ
ਪੱਫ ਜੁੜਾ।
ਪਫ, ਆਹੋ, ਉਹ ਵਿਚਕਾਏ ਤੇ ਭਾਈ ਮਧਰਾ ਜਿਹਾ ਉਹਦੇ ਨਾਲ ਹੁੰਦਾ ਸੀ ਨਾ।
ਆਹ ਉਹ ਹੁੰਦੀ ਸੀ ਇੱਕ
ਕੇ ਦੀਪ।
ਆਹੋ, ਉਹ ਬੜੀ ਆ ਟੈਲੀਵਿਜ਼ਨ 'ਚ ਬੜੇ ਆਉਂਦੇ ਹੁੰਦੇ।
ਜੋੜੀ, ਕੀ ਨਾਂ ਉਹਦਾ? ਹੂੰ
ਗੁਰਵਰ, ਟਿੰਚਕ ਟਿੰਚਕ ਉਹ ਕਰਦੇ, ਕਿੱਦਾਂ ਕਰਦਾ?
ਹੈਲੋ,
ਆ ਵੇ ਆ ਲੀੜਾ ਸੋਹਣਾ ਬਣਿਆ ਵਾ ਤੇ ਪਰ
ਟਿੰਚਕ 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 ਟਿੰਚਕ।
ਆ ਇਹ ਰੱਖਿਆ।
ਹਮ।
ਇਹ ਤਾਂ ਲੈ ਲਿਆ ਤੂੰ। ਇਹ ਤੁਸੀਂ ਲਿਆ ਵਾ?
ਉਹਨਾਂ ਤਿੰਨ ਵਜੇ ਆ ਜਾਣਾ, ਇਹਨੇ
ਹੋਰ ਇਹ
ਇਹੋ ਤੇ ਆ ਭੈਣ ਲੈ ਕੇ ਬੈਠੀ।
ਪੰਜ ਵਜੇ ਆ ਜਾਣਾ ਫਿਰ।
ਲੈ ਲਿਆ ਮੈਂ
ਤਾਂ ਹੀ ਚੁੰਨੀ ਲਈ ਉਹਨਾਂ ਨੇ
ਇਹ ਨੀ ਮੇਰੇ
ਆ ਫਿਰ
ਸਿਰ ਤੇ।
ਪਸੰਦ, ਇਹ ਨੀ ਮੇਰੇ ਪਸੰਦ, ਰਹਿਣ ਦੇ, ਫਿਰ ਚੌਲ ਬਣਾ ਲਾਂਗੇ।
ਰਹੂੰ ਇੱਥੇ। ਆ ਪੰਜ ਵਜੇ ਆ ਜਾਣਾ।
ਹੂੰ।
ਇਹ ਨੀ ਪਸੰਦ, ਇਹ ਨੀ ਪਸੰਦ ਹੈਗੇ।
ਠੀਕ ਹੈ, ਚਲ ਠੀਕ।
ਆਹ ਤਾਂ ਫੁੱਲਾਂ ਫਾਲਾਂ ਕਰਕੇ
ਉਹਨੇ ਰਾਤੀ ਮੈਂ ਕਿਹਾ, ਮੈਂ ਕਿਹਾ ਤੂੰ ਤੇ ਆਉਣਾ ਹੀ ਆ ਤੇ ਫਿਰ ਗੇੜੇ ਕਾਹਨੂੰ ਘਰ ਮਾਰਨੇ ਘੜੀ ਮੁੜੀ।
ਆਹ ਸੋਹਣੇ ਫੁੱਲ ਬਣੇ।
ਚੱਲ ਭੈਣ, ਨਜ਼ਰ ਨਾ ਲਵਾ ਲਈ।
ਹਾਂ, ਇਹ ਮੈਂ ਪੰਜ ਵਜੇ ਆ ਜਾਣਾ।
ਆ ਵੇਂਦਾ ਹੀ ਨਹੀਂ ਮੇਰੇ ਵੱਲ।
ਹੂੰ।
ਆਹੋ, ਉਹਦਾ ਨੀ ਟੁੱਟ ਪੈਣਾ ਵੇਂਦਾ।
ਹੂੰ।
ਹੋਰ ਕੋਈ
ਟੁੱਟ ਪੈਣੇ ਦਰਜੀ ਨੇ, ਟੁੱਟ ਪੈਣ ਦਰਜੀ ਨੇ ਮੇਰੀ ਰੱਖ ਲਈ ਝੱਗੇ ਚੋਂ ਟਾਕੀ, ਟੁੱਟ ਪੈਣ ਦਰਜੀ ਨੇ।
ਨਾ। ਹੂੰ।
ਆ ਨਹੀਂ ਲਿਆ ਫਿਰ?
ਚੱਲ
ਹੈਂ?
ਨਾ ਵੀ ਇਹ ਲਿਆ।
ਬੀਬੀ,
ਹੈਂ?
ਲਿਆ ਹੀ ਲੱਗਦਾ।
ਬੀਬੀ ਮੰਮੀ ਨਾਲ ਗੱਲ ਕਰੀ। ਬੀਬੀ, ਮੰਮਾ ਨਾਲ ਗੱਲ ਕਰ।
ਹੂੰ।
ਹੈਲੋ, ਕਿੱਥੇ?
ਸੋਹਣਾ ਨਾ ਸੂਟ ਆ?
ਹਾਂ।
ਇੱਥੇ ਘਰ ਹੈ?
ਸੋਹਣਾ।
ਵਾਪਸ?
ਓਕੇ।
ਓਕੇ।
ਅੱਛਾ ਤੇ।
ਓਕੇ ਜੀ, ਬਾਏ ਜੀ।
ਬਾਏ।
ਤੇ ਜੇ ਤੁਹਾਡਾ ਵੀ ਜੀ ਕਰ ਪਿਆ ਤੇ ਤੁਸੀਂ ਵੀ ਵੀਰ ਨੂੰ ਫੋਨ ਘੁਮਾਇਓ ਤੇ ਤੁਹਾਡੇ ਘਰ ਆ ਜਾਣਗੇ।
ਹਾਂ।
ਹਾਂ।
ਨੰਬਰ ਵੀਰਾਂ ਦਾ ਮੈਂ ਦੇਣਾ ਨਹੀਂ।
ਆਹੋ।
ਕਹਿੰਦਾ ਫਿਰ ਕਾਲਾਂ ਬੜੀਆਂ ਆਉਂਦੀਆਂ।
ਤੇ ਸਹੀ ਗੱਲ ਵਾ ਕਿ।